ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਹਿੰਦੇ ਨੇ ਨਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ, ਜਾਂ ਕਹਿ ਦਈਏ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Dalvir Goldy ਦੀ। Dalvir Goldy ਨੇ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਛੱਡੀ ਸੀ ਲੋਕ ਸਭਾ ਦੀਆਂ ਚਲਦੀਆਂ ਚੋਣਾਂ ਦੇ ਦੌਰਾਨ। ਚਲਦੀਆਂ ਚੋਣਾਂ ਦੇ ਵਿੱਚ Dalvir Goldy ਨੇ ਅਸਤੀਫਾ ਦੇ ਦਿੱਤਾ ਸੀ ਕਾਂਗਰਸ ਦੀ ਹਾਈ ਕਮਾਂਡ ਨੂੰ। ਦੂਸਰੇ ਪਾਸੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਇਹ ਸਾਰਿਆਂ ਨੇ ਬੜੇ ਵੱਡੇ ਇਲਜ਼ਾਮ ਲਗਾਏ ਸੀ Dalvir Goldy ਤੇ। Dalvir Goldy ਨੂੰ ਕੀਤੇ ਕਈ ਸਵਾਲ ਕਿ ਇਹਨਾਂ ਨੇ ਆਪਣਾ ਸਿਆਸੀ ਕੈਰੀਅਰ ਜਿਹੜਾ ਹੈ ਖਤਮ ਕਰ ਲਿਆ ਹੈ, ਜਾਂ ਜਿਹੜਾ ਸਿਆਸੀ ਕੈਰੀਅਰ ਨੂੰ ਮੌਤ ਦਾ ਰੂਪ ਦੇ ਦਿੱਤਾ ਹੈ Dalvir Goldy ਨੇ। ਰਾਜਾ ਵੜਿੰਗ ਨੇ ਇਹ ਵੀ ਕਿਹਾ ਕਿ ਆਮ ਘਰਾਂ ਦੇ ਮੁੰਡੇ ਨੇ ਕਿੱਥੋਂ ਤੱਕ ਉਪਲਬਧੀ ਹਾਸਲ ਕੀਤੀ ਹੈ ਜਾਂ ਕਿੱਥੋਂ ਤੱਕ ਉਸ ਦਾ ਨਾਮ ਚਮਕਿਆ ਹੈ, ਉਹ ਦੇਣ ਹੈ ਕਾਂਗਰਸ ਪਾਰਟੀ ਦੀ। ਇਸ ਨੂੰ ਲੈ ਕੇ Dalvir Goldy ਨੇ ਵੀ ਬੜੇ ਪਲਟਵਾਰ ਕੀਤੇ ਸੀ ਕਾਂਗਰਸ ਪਾਰਟੀ ਦੀ, ਕਿਉਂਕਿ ਉਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਇੱਛਾ ਰੱਖਦੇ ਸੀ ਕਿ ਜਿਹੜੀ ਚੋਣ ਲੜਾਈ ਗਈ ਹੈ ਸੁਖਪਾਲ ਖਹਿਰਾ ਨੂੰ ਲੋਕ ਸਭਾ ਦੀ ਹਲਕਾ ਸੰਗਰੂਰ ਤੋਂ, ਉਹ ਮੈਨੂੰ ਲੜਾਉਣੀ ਚਾਹੀਦੀ ਸੀ। ਦੂਸਰੇ ਪਾਸੇ ਹੁਣ ਸੁਖਪਾਲ ਖਹਿਰਾ ਵੀ ਹਾਰ ਗਏ ਨੇ ਅਤੇ ਮੀਤ ਹੇਅਰ ਜਿਹੜੇ ਜਿੱਤ ਚੁੱਕੇ ਨੇ ਲੋਕ ਸਭਾ ਦੀ ਚੋਣ ਹਲਕਾ ਸੰਗਰੂਰ ਤੋਂ, ਚਲਦੀਆਂ ਚੋਣਾਂ ਦੇ ਦੌਰਾਨ Dalvir Goldy ਨੇ ਸ਼ਮੂਲੀਅਤ ਕਰ ਲਈ ਸੀ ਭਗਵੰਤ ਮਾਨ ਮੌਜੂਦਾ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਬੈਠੇ ਪਾਏ ਗਏ ਭਗਵੰਤ ਮਾਨ ਦੇ Dalvir Goldy। ਅਤੇ ਕਈਆਂ ਵਾਰੀ ਇਹ ਵੀ ਗੱਲ ਹੋਈ ਸੀ ਕਿ Dalvir Goldy ਦੀ ਧਰਮ ਪਤਨੀ ਇਹ ਵੀ ਕਹਿੰਦੀ ਸੀ ਕਿ ਭਗਵੰਤ ਮਾਨ ਕੀ ਹੈ, ਕੌਣ ਹੈ। ਮੈਂ ਅੱਗੇ ਹੀ ਕਹਿ ਰਿਹਾ ਹਾਂ ਕਿ ਬਹੁਤਿਆਂ ਘਰਾਂ ਦਾ ਜਿਹੜਾ ਪ੍ਰਾਹੁਣਾ ਹੁੰਦਾ ਹੈ ਭੁੱਖਾ ਰਹਿ ਜਾਂਦਾ ਹੈ। ਦੂਸਰੇ ਪਾਸੇ ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਜਿਮਨੀ ਚੋਣਾਂ ਦੀ ਹੁਣ ਅੰਦਰ ਖਾਤੇ ਕੀ ਸੈਟਿੰਗ ਹੋਈ ਹੈ ਭਗਵੰਤ ਮਾਨ, ਹਾਈ ਕਮਾਨ ਅਤੇ Dalvir Goldy ਤੋਂ, ਇਹ ਤਾਂ ਇਹਨਾਂ ਤਿੰਨਾਂ ਧਿਰਾਂ ਨੂੰ ਪਤਾ ਹੈ, ਲੇਕਿਨ ਜੱਗੋਂ ਤੇਰਵੀਂ ਹੋਈ ਹੈ Dalvir Goldy ਦੇ ਨਾਲ ਜਿਮਨੀ ਚੋਣਾਂ ਨੂੰ ਲੈ ਕੇ। ਜਿਮਨੀ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਪੰਜਾਬ ਦੇ ਵਿੱਚ ਹੋ ਸਕਦਾ ਹੈ। ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਅਤੇ ਚੱਬੇਵਾਲ, ਯਾਨੀ ਕਿ ਚਾਰ ਹਲਕੇ ਖਾਲੀ ਨੇ ਜਿੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਬੜੀ ਜਲਦੀ ਚਲੀ, ਬੜੀ ਜਲਦੀ, ਕਿਉਂਕਿ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਚੋਣ ਕਮਿਸ਼ਨ ਕਰ ਸਕਦਾ ਹੈ। ਇਸ ਨੂੰ ਲੈ ਕੇ ਪਹਿਲਾਂ ਹੀ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਨੇ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਸਥਾਪਿਤ ਕਰ ਦਿੱਤੇ ਨੇ, ਯਾਨੀ ਕਿ ਜੇਕਰ ਉੱਥੋਂ ਜਿਮਨੀ ਚੋਣ ਕੋਈ ਹਾਰਦਾ ਹੈ, ਉਹ ਹਲਕਾ ਇੰਚਾਰਜ ਜ਼ਿੰਮੇਵਾਰ ਹੋਵੇਗਾ ਜਾਂ ਕੋ ਹਲਕਾ ਇੰਚਾਰਜ ਜ਼ਿੰਮੇਵਾਰ ਹੋਵੇਗਾ। ਹੁਣ ਜਦੋਂ ਗੱਲ ਕਰੀਏ ਬਰਨਾਲੇ ਦੀ, ਬਰਨਾਲੇ ਤੋਂ ਜਿਹੜੇ ਹਲਕਾ ਇੰਚਾਰਜ ਮੇਨ ਲਗਾਏ ਗਏ ਨੇ ਉਹ ਨੇ ਸਾਬਕਾ ਮੰਤਰੀ ਅਤੇ ਮੌਜੂਦਾ ਨਵੇਂ ਬਣੇ ਐਮਪੀ ਮੀਤ ਹੇਅਰ।
ਅਤੇ ਜਿਹੜੇ ਕੈਬਨਿਟ ਹੈਗੇ ਨੇ, ਕੈਬਨਿਟ ਮੰਤਰੀ ਹੈਗੇ ਨੇ, ਉਹਨਾਂ ਨੂੰ ਕੋ ਇੰਚਾਰਜ ਲਗਾ ਦਿੱਤਾ ਗਿਆ ਹੈ। ਲੇਕਿਨ it means ਕੋਈ ਵੀ ਅਹੁਦਾ Dalvir Goldy ਨੂੰ ਨਹੀਂ ਦਿੱਤਾ ਗਿਆ। It means ਕਿ ਆਉਣ ਵਾਲੇ ਦਿਨਾਂ ਦੇ ਵਿੱਚ Dalvir Goldy ਨੂੰ ਟਿਕਟ ਦੀ ਵੀ ਕੋਰੀ ਨਾ ਹੈ। Dalvir Goldy ਹੁਣ ਕਿਹੜੇ ਪਾਸੇ ਜਾਣਗੇ? ਕੀ ਦੁਬਾਰਾ ਕਾਂਗਰਸ ਵੱਲ ਸ਼ਮੂਲੀਅਤ ਕਰਨਗੇ ਜਾਂ ਇਸੇ ਪਾਰਟੀ ਦੇ ਵਿੱਚ ਰਹਿ ਕੇ ਆਪਣਾ ਰੋਣਾ ਰੋਂਦੇ ਰਹਿਣਗੇ? ਕਿਉਂਕਿ ਸਾਰੇ ਸਿਆਸੀ ਮਾਹਿਰ ਇਹ ਕਹਿ ਰਹੇ ਨੇ ਕਿ Dalvir Goldy ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਕਿ ਉਹਨਾਂ ਨੂੰ ਜਿਮਨੀ ਚੋਣ ਲੜਾਈ ਜਾਵੇਗੀ ਹਲਕਾ ਬਰਨਾਲਾ ਤੋਂ, ਕਿਉਂਕਿ ਮੀਤ ਹੇਅਰ ਜਿੱਤ ਜਾਣਗੇ ਲੋਕ ਸਭਾ ਦੀ ਚੋਣ। ਹੋਇਆ ਤੇ ਅਜਿਹਾ ਹੀ, ਲੋਕ ਸਭਾ ਦੀ ਚੋਣ ਮੀਤ ਹੇਅਰ ਨੇ ਜਿੱਤੀ ਹੈ, ਹੁਣ ਉਹ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ, ਉੱਥੇ ਹੁਣ ਜਿਮਨੀ ਚੋਣ ਹੋਣੀ ਹੈ। ਲੇਕਿਨ ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਚਾਰਾਂ ਦੇ ਚਾਰਾਂ ਹਲਕਿਆਂ ਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਅਤੇ ਬਰਨਾਲਾ ਤੋਂ ਇੰਚਾਰਜ ਅਤੇ ਕੋ ਇੰਚਾਰਜ ਲਗਾ ਦਿੱਤੇ ਗਏ ਨੇ, ਯਾਨੀ ਕਿ ਹਲਕਾ ਇੰਚਾਰਜਾਂ ਦੇ ਨਾਲ ਇੱਕ ਹੈਲਪਰ ਤੌਰ ਤੇ ਕੋ ਇੰਚਾਰਜ ਵੀ ਦੇ ਦਿੱਤੇ ਨੇ, ਜਿਨ੍ਹਾਂ ਨੂੰ ਸਬ ਹਲਕਾ ਇੰਚਾਰਜ ਦੇ ਨਾਮ ਨਾਲ ਵੀ ਆਪਾਂ ਕਹਿ ਸਕਦੇ ਹਾਂ। ਲੇਕਿਨ ਜੇ ਗੱਲ ਕਰੀਏ ਬਰਨਾਲਾ ਦੀ, ਬਰਨਾਲਾ ਦੇ ਵਿੱਚੋਂ ਇੱਕ ਵਾਰ ਵੀ Dalvir Goldy ਦੀ ਸਲਾਹ ਨਹੀਂ ਲਈ ਗਈ ਅਤੇ Dalvir Goldy ਨੂੰ ਹਲਕਾ ਇੰਚਾਰਜ ਤਾਂ ਬਣਾਉਣਾ ਬੜੀ ਦੂਰ ਦੀ ਗੱਲ ਹੈ, ਉਸ ਦਾ ਇੱਧਰ ਉੱਧਰ ਨਾਂ ਵੀ ਨਹੀਂ ਆਇਆ। ਇਸ ਨੂੰ ਲੈ ਕੇ ਹੁਣ Dalvir Goldy ਚੁੱਪੀ ਸਾਧੀ ਬੈਠੇ ਨੇ। ਕੀ ਉਹਨਾਂ ਨੂੰ ਜਿਮਨੀ ਚੋਣ ਦੀ ਟਿਕਟ ਮਿਲੇਗੀ ਹਲਕਾ ਬਰਨਾਲਾ ਤੋਂ? ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਲਕਾ ਬਰਨਾਲਾ ਤੋਂ ਕਈ ਇਹੋ ਜਿਹੇ ਟਕਸਾਲੀ ਆਗੂ ਨੇ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਵੇਗੀ ਗੋਲਡੀ ਨਾਲ। ਜਦੋਂ ਗੋਲਡੀ ਵਿਧਾਇਕ ਸੀ, ਉਹਨਾਂ ਦੇ ਨਾਲ ਬੜੇ ਝੂਠੇ ਪਰਚੇ ਪਵਾ ਕੇ ਬੜੀ ਮਾੜੀ ਕੀਤੀ ਸੀ Dalvir Goldy ਨੇ। ਇਸ ਲਈ ਜਿਹੜੇ ਟਕਸਾਲੀ ਆਗੂ ਨੇ ਆਮ ਆਦਮੀ ਪਾਰਟੀ ਦੇ ਵਿੱਚ, ਉਹ ਨਹੀਂ ਚਾਹੁੰਦੇ ਕਿ ਜਿਮਨੀ ਚੋਣ Dalvir Goldy ਨੂੰ ਜਿਹੜੀ ਲੜਾਈ ਜਾਵੇ ਹਲਕਾ ਬਰਨਾਲਾ ਤੋਂ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਜੱਗੋਂ ਤੇਰ੍ਹਵੀਂ ਹੋਈ ਹੈ Dalvir Goldy ਦੇ ਨਾਲ, ਜਦੋਂ ਕੱਲ੍ਹ ਇੰਚਾਰਜ, ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਜਿਹੜੇ ਸਥਾਪਿਤ ਕੀਤੇ ਗਏ ਆਮ ਆਦਮੀ ਪਾਰਟੀ ਦੇ ਦੁਆਰਾ ਅਤੇ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਟੀਮ ਵੱਲੋਂ, ਜਿਸ ਦੇ ਮੁੱਖ ਮੰਤਰੀ ਦੇ ਸਿਗਨੇਚਰ ਹੋਏ ਹੋਏ ਨੇ। ਐਟਲੀਸਟ ਜਦੋਂ ਮੁੱਖ ਮੰਤਰੀ ਉਹ ਜਿਹੜੀ ਉਹ ਫਾਈਲ ਤਿਆਰ ਕੀਤੀ ਹੈ, ਜਿਹੜਾ ਲੈਟਰ ਤਿਆਰ ਕੀਤਾ ਹੈ, ਜਦੋਂ ਉਸ ਨੂੰ ਦੇਖ ਰਿਹਾ ਸੀ, Dalvir Goldy ਦਾ ਨਾਮ ਨਹੀਂ ਦੇਖਿਆ। ਐਟਲੀਸਟ ਉਸ ਨੂੰ ਇਸ ਗੱਲ ਤੇ ਮੰਥਨ ਕਰਨਾ ਚਾਹੀਦਾ ਸੀ ਕਿ Dalvir Goldy ਦੀ ਬਦੌਲਤ ਆਮ ਆਦਮੀ ਪਾਰਟੀ ਲੋਕ ਸਭਾ ਦੀ ਚੋਣ ਜਿੱਤੀ ਹੈ ਹਲਕਾ ਸੰਗਰੂਰ ਦੇ ਵਿੱਚੋਂ। ਹੁਣ ਦੇਖੋ Dalvir Goldy ਦਾ ਆਉਣ ਵਾਲੇ ਦਿਨਾਂ 'ਚ ਕੀ ਰਵੱਈਆ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।